ਤਰਨਤਾਰਨ ਪੁਲਿਸ ਨੂੰ ਕਾਮਯਾਬੀ ਜਿਹੜੀ ਹੈ ਉਹ ਮਿਲੀ ਹੈ। ਜੀ ਹਾਂ, ਅੱਜ ਇਸ ਵੇਲੇ ਅਸੀਂ ਡੀਐਸਪੀ ਦਫ਼ਤਰ ਤਰਨਤਾਰਨ ਦੇ ਵਿੱਚ ਮੌਜੂਦ ਹਾਂ। ਕਾਨਫਰੰਸ ਰੱਖੀ ਗਈ ਹੈ। ਮਾਮਲਾ ਪੂਰਾ ਕੀ ਹੈ, ਗੱਲਬਾਤ ਕਰਕੇ ਜਾਣਦੇ ਹਾਂ। ਮੇਰੇ ਨਾਲ ਡੀਐਸਪੀ ਕਮਲਮੀਤ ਜੀ ਮੌਜੂਦ ਨੇ ਅਤੇ ਉਹਨਾਂ ਦੇ ਨਾਲ ਐਸਐਚਓ ਹਰਜਿੰਦਰ ਸਿੰਘ ਜੀ ਥਾਣਾ ਸਿਟੀ। ਤਾਂ ਤੁਸੀਂ ਟੇਬਲ ਤੇ ਚਾਰ ਪਿਸਟਲ ਵੀ ਦੇਖ ਸਕਦੇ ਹੋ ਕਿ ਜਿਹੜੇ ਬਰਾਮਦ ਹੋਏ ਆ ਦੋ ਦੋਸ਼ੀਆਂ ਦੇ ਕੋਲੋਂ, ਦੋ ਨੌਜਵਾਨ ਜਿਹੜੇ ਆ ਉਹ ਫੜੇ ਨੇ। ਤਾਂ ਗੱਲਬਾਤ ਕਰ ਲੈਂਦੇ ਆ ਕਿ ਮਾਮਲਾ ਪੂਰਾ ਕੀ ਹੈ। ਸਾਡੇ ਨਾਲ ਮੌਜੂਦ ਨੇ। ਸਰ, ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
Thank you ਜੀ, thank you.
Sir, ਅੱਜ ਕਾਨਫਰੰਸ ਰੱਖੀ ਗਈ, ਕੀ ਸੀ ਮਾਮਲਾ ਜੀ ਪੂਰਾ?
ਇਹ ਕੱਲ ਐਸਐਚਓ ਪਾਸ ਇਤਲਾਹ ਆਈ ਸੀ ਕਿ ਦਾਣਾ ਮੰਡੀ ਦੇ ਲਾਗੇ ਕੁਝ ਸ਼ੱਕੀ ਵਿਅਕਤੀ ਹਥਿਆਰਾਂ ਨਾਲ ਘੁੰਮ ਰਹੇ ਆ।
ਜੀ ਜੀ।
ਜਿਹੜੇ ਐਸਐਚਓ ਸਾਹਿਬ ਸਰਦਾਰ ਰਜਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਉੱਥੇ ਗਏ ਤੇ ਉੱਥੇ ਇਹਨਾਂ ਏਐਸਆਈ ਸੁਖਦੇਵ ਸਿੰਘ ਵੱਲੋਂ, ਏਐਸਆਈ ਸਰਜੀਤ ਸਿੰਘ ਵੱਲੋਂ ਵਰਨ ਸੱਬਰਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਹਦੇ ਕੋਲੋਂ ਤਿੰਨ 315 ਬੋਰ ਦੇ ਕੱਟੇ ਪਿਸਟਲ ਬਰਾਮਦ ਹੋਏ ਆ। ਤੇ ਇਹ ਵਰਨ ਸੱਬਰਵਾਲ ਜਿਹੜਾ ਬੇਸਿਕਲੀ ਰਾਜੀਵ ਗਾਂਧੀ ਵਿਹਾਰ ਜਲੰਧਰ ਦਾ ਰਹਿਣ ਵਾਲਾ ਵਾ ਤੇ ਇੱਥੇ ਤਰਨਤਾਰਨ ਇਹਦੀ ਭੂਆ ਵਾ। ਤੇ ਇਹਦੇ ਨਾਲ ਜਿਹੜਾ ਦੂਸਰਾ ਸੀ ਕਰਨ, ਉਹ ਉੱਥੋਂ ਮੌਕੇ ਤੋਂ ਭੱਜਣ 'ਚ ਕਾਮਯਾਬ ਹੋ ਗਿਆ, ਜਿਹਨੂੰ ਅਸੀਂ ਜਲਦੀ ਗ੍ਰਿਫਤਾਰ ਕਰ ਲਾਂਗੇ।
ਸਰ, ਕੀ ਕਹਿਣਾ ਚਾਹੋਗੇ, ਲਗਾਤਾਰ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਹੋ ਰਹੀਆਂ ਤੇ ਕਿਸ ਤਰੀਕੇ ਦੀ ਪੁਲਿਸ ਦੀ ਡਿਊਟੀ, ਕਿਸ ਤਰੀਕੇ ਦੀ ਪੁਲਿਸ ਦੇ ਵੱਲੋਂ ਜਿਹੜਾ ਹੈ ਉਹ ਮੁਸਤੈਦੀ ਵਰਤੀ ਜਾ ਰਹੀ ਹੈ?
ਤੇ ਅਸੀਂ ਪੂਰੀ ਸਖਤੀ ਨਾਲ ਨਾਕਾਬੰਦੀ ਕਰਕੇ ਦੋਸ਼ੀਆਂ ਨੂੰ ਅਰੈਸਟ ਕਰ ਰਹੇ ਹਾਂ ਤੇ ਆਹ ਤੁਹਾਡੇ ਸਾਹਮਣੇ ਹੀ ਆ, ਹੁਣ ਵੀ ਆਹ ਵਾਰਦਾਤ ਕਰਨ ਲਈ ਆਏ ਸੀ ਤੇ ਇਹਨਾਂ ਨੂੰ ਵਾਰਦਾਤ ਤੋਂ ਪਹਿਲਾਂ ਹੀ ਅਰੈਸਟ ਕਰ ਲਿਆ ਜੀ।
ਜੀ, ਇਹ ਸਰ ਦੋ ਜਿਹੜੇ ਨੌਜਵਾਨ ਫੜੇ ਨੇ, ਇਹਨਾਂ ਦਾ ਕੀ ਕੰਮ ਵੀ ਕੀ ਕਰਦੇ ਨੇ ਜੀ ਇਹ?
ਇਹ ਉਦਾਂ ਤੇ ਰੇਹੜੀ ਆਦਿ ਲਾਉਂਦੇ ਆ, ਪਰ ਹਥਿਆਰ ਰੱਖੇ ਆ ਤੇ ਆਪ ਮਹੱਲੇ 'ਚ ਨਾ ਛੋਟੇ ਛੋਟੇ ਗੈਂਗ ਜਿਹੇ ਬਣਾਏ ਆ, ਆਪਸ 'ਚ ਲੜਦੇ ਲੁੜਦੇ ਵੀ ਰਹਿੰਦੇ ਆ।
ਜੀ ਸਰ, ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਤਾੜਨਾ ਕੀ ਰਹੇਗੀ ਇਹਨਾਂ ਸ਼ਰਾਰਤੀ ਅਨਸਰਾਂ ਦੀ?
ਨਹੀਂ, ਇਹਨਾਂ ਖਿਲਾਫ ਸਖਤੀ ਨਾਲ ਕਾਰਵਾਈ ਕਰਨ ਡਏ ਆ ਤੇ ਅਗਾਂਹ ਵੀ ਕਰਦੇ ਰਹਾਂਗੇ।
ਜੀ ਸਰ, ਤਾਂ ਪਬਲਿਕ ਨੂੰ ਕੀ ਸੁਨੇਹਾ ਰਹੇਗਾ ਜਿਨ੍ਹਾਂ ਦੇ ਵਿੱਚ ਡਰ ਦਾ ਮਾਹੌਲ ਰਹਿੰਦਾ, ਲੁੱਟਾਂ ਖੋਹਾਂ ਨੂੰ ਲੈ ਕੇ 7-8 ਵਜੇ ਤੋਂ ਬਾਅਦ ਕੋਈ ਬਾਹਰ ਨਹੀਂ ਨਿਕਲਦਾ, ਕਿਵੇਂ ਵੇਖਦੇ ਜੀ?
ਨਹੀਂ, ਅਜਿਹੀ ਕੋਈ ਗੱਲ ਨਹੀਂ, ਸਾਰੇ ਬੰਨੇ ਨਾਕਾਬੰਦੀ ਕੀਤੀ ਹੁੰਦੀ ਹੈ, ਅਜਿਹੀ ਕੋਈ ਵੀ ਗੱਲ ਨਹੀਂ ਵੀ ਮਾਹੌਲ ਦਹਿਸ਼ਤ ਵਾਲੇ ਮਾਹੌਲ ਵਾਲੀ ਕੋਈ ਗੱਲ ਨਹੀਂ। ਫਿਰ ਵੀ ਪਬਲਿਕ ਨੂੰ ਕਹਿੰਦੇ ਆ, ਜੇਕਰ ਕੋਈ ਵੀ ਅਜਿਹਾ ਮਾੜੇ ਅਨਸਰ ਵਿਰੁੱਧ ਕੋਈ ਵੀ ਸ਼ਿਕਾਇਤ ਹੈ ਤੇ ਪੁਲਿਸ ਦਾ ਸਹਿਯੋਗ ਕਰਨ।
ਜੀ, ਬਹੁਤ ਬਹੁਤ ਧੰਨਵਾਦ ਸਰ। ਤੁਸੀਂ ਇਸ ਤੇ ਅੱਜ ਜਿਹੜੀ ਕਾਨਫਰੰਸ ਹੋਈ ਹੈ, ਕੀ ਮਾਮਲਾ ਸੀ, ਉਹ ਤਾਂ ਸਰ ਉਹਨਾਂ ਦੱਸਿਆ, ਤਾੜਨਾ ਕੀ ਰਹੇਗੀ, ਜ਼ਰੂਰ ਮੈਂ ਚਾਹਾਂਗਾ ਤੁਸੀਂ ਵੀ।
ਤਾੜਨਾ ਹਮੇਸ਼ਾ ਸਾਡੇ ਵੱਲੋਂ ਇਹੋ ਰਹਿੰਦਾ ਕਿ ਜਿਹੜੇ ਕ੍ਰਿਮੀਨਲ ਹੈਗੇ ਨੇ ਇਸ ਤਰ੍ਹਾਂ ਦੇ, ਉਹਨਾਂ ਨੂੰ ਸਾਡੀ ਸਖਤੀ ਨਾਲ ਤਾੜਨਾ ਵਾ ਕਿ ਤੁਸੀਂ ਸਾਨੂੰ ਚੈਲੰਜ ਕਰਦੇ ਹੋ ਤੇ ਅਸੀਂ ਤੁਹਾਡਾ ਚੈਲੰਜ ਕਬੂਲ ਕਰਦੇ, ਤੁਸੀਂ ਜੋ ਵਾਰਦਾਤਾਂ ਕਰਦੇ ਹੋ ਅਸੀਂ ਤੁਹਾਨੂੰ ਉਹਨਾਂ ਨੂੰ ਫੜ ਕੇ ਤੇ ਤੁਹਾਨੂੰ ਜੇਲ੍ਹਾਂ ਦੇ ਅੰਦਰ ਹੀ ਭੇਜਾਂਗੇ।
ਜੀ ਸਰ, ਸੀਨੀਅਰ ਤੇ ਜੂਨੀਅਰ ਪੁਲਿਸ ਅਫਸਰਾਂ ਦਾ ਕਿਹੋ ਜਿਹਾ ਸਾਥ ਮਿਲ ਰਿਹਾ ਜੀ?
ਬਹੁਤ ਵਧੀਆ ਸਾਥ ਹੈ ਜੀ, ਬਹੁਤ ਵਧੀਆ ਟੀਮ ਹੈ ਸਾਡੀ, ਬਹੁਤ ਵਧੀਆ ਸਾਨੂੰ ਗਾਈਡਲਾਈਨ ਮਿਲਦੀਆਂ ਵਾ, ਉੱਪਰੋਂ ਦਿਸ਼ਾ ਨਿਰਦੇਸ਼ ਆਉਂਦੇ ਰਹਿੰਦੇ, ਉਹਨਾਂ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਕੰਮ ਕਰਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਐਸਐਚਓ ਹਰਜਿੰਦਰ ਸਿੰਘ ਜੀ ਅਤੇ ਡੀਐਸਪੀ ਕਮਲਮੀਤ ਜੀ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ। ਅੱਜ ਕਾਨਫਰੰਸ ਰੱਖੀ ਗਈ। ਤਾਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.